ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਕਿਸਾਨ ਆਪਣੀ ਜਿੱਤ ਲਈ ਕਾਲੇ ਕਾਨੂੰਨ ਵਿਰੁੱਧ ਲੜ ਰਹੇ ਹਨ। ਕਹਾਣੀ ਪਾਠਕ ਅਤੇ ਅਖੰਡ ਪਾਠ ਪਾਠਕ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਦੁਆਰਾ ਅੱਜ ਦੇ ਕਥਾਵਾਚਕ ਅਤੇ ਅਖੰਡ ਪਾਠਕ ਖੇਤੀਬਾੜੀ ਕਾਨੂੰਨ ਦੇ ਵਿਰੁੱਧ ਸਬਕ ਅਰਦਾਸ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਿਸਾਨਾਂ ਦੀ ਜਿੱਤ ਲਈ ਅਰਦਾਸ ਕਰਦਿਆਂ ਇਸ ਮੌਕੇ ਕਥਾਵਾਚਕ ਆਖਦੇ ਹਨ ਕਿ ਕਿਸਾਨ ਖੇਤ ਤੇ ਬੈਠੇ ਹਨ ਅਤੇ ਖੇਤੀਬਾੜੀ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਲਈ ਕਾਲੇ ਕਾਨੂੰਨ ਖਿਲਾਫ ਧਰਨੇ ਤੇ ਬੈਠੇ ਹਨ, ਇਸ ਲਈ ਇਹ ਅਰਦਾਸ ਕੀਤੀ ਗਈ ਹੈ। ਅੰਮ੍ਰਿਤਸਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਖਾਸ ਰਿਪੋਰਟ।
ਮੇਰਾ ਨਾਮ ਭੁਪਿੰਦਰ ਸਿੰਘ, ਮੈਂ ਕਥਾਵਾਚਕ ਹਾਂ ਜੀ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ, ਅੱਜ ਦੀ ਅਰਦਾਸ ਜਿਹੜੀ ਕੀਤੀ ਆ ਉਹਦੇ ਬਾਰੇ ਕੀ?
ਅੱਜ ਜੀ ਜੋ ਦਿੱਲੀ ਸਰਕਾਰ ਵੱਲੋਂ ਕਾਲੇ ਕਾਨੂੰਨ ਥੋਪੇ ਗਏ ਨੇ ਕਿਸਾਨਾਂ ਵੀਰਾਂ ਦੇ ਉੱਪਰ, ਤੇ ਦਿੱਲੀ ਦੇ ਕੋਲੋਂ ਆਪਣਾ ਹੱਕ ਲੈਣ ਵਾਸਤੇ, ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਜੋ ਸਮੁੱਚੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਮਹਾਂਪੁਰਖ, ਬਜ਼ੁਰਗ, ਮਾਤਾਵਾਂ, ਬੱਚੇ ਦਿੱਲੀ ਦੇ ਕੋਲੋਂ ਆਪਣਾ ਇਨਸਾਫ ਲੈਣ ਵਾਸਤੇ ਗਏ ਨੇ, ਉਹਨਾਂ ਦੀ ਚੜ੍ਹਦੀ ਕਲਾ ਲਈ ਉਹਨਾਂ ਦੀ ਫਤਿਹ ਜਾਬੀ ਦੀ ਅਰਦਾਸ ਕੀਤੀ ਹੈ ਜੀ ਸਮੁੱਚੇ ਅਖੰਡ ਪਾਠੀ ਗੁਰੂ ਕੇ ਵਜ਼ੀਰਾਂ ਨੇ, ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੇ।
ਇਹਦੇ ਵਿੱਚ ਕਿਹੜੇ ਕਿਹੜੇ ਹਾਜ਼ਰ ਹੋਏ ਸੀ?
ਸਮੁੱਚੇ ਅਖੰਡ ਪਾਠੀ ਸਿੰਘ ਹੈ ਜੀ, ਗੁਰੂ ਘਰ ਦੇ ਵਜ਼ੀਰ ਆ, ਕਿਉਂਕਿ ਕਿਸਾਨਾਂ ਨੂੰ ਇਕੱਲਾ ਨੁਕਸਾਨ ਨਹੀਂ ਹੈ। ਸਾਡੇ ਘਰ 'ਚ ਜਿਹੜੇ ਕਥਾਵਾਚਕਾਂ, ਗੁਰੂ ਕੇ ਪ੍ਰਚਾਰਕਾਂ ਦੇ ਘਰਾਂ ਵਿੱਚ ਜਿਹੜੀ ਰੋਟੀ ਪੱਕਦੀ ਹੈ ਨਾ, ਉਹ ਕਿਸਾਨ ਵੀਰਾਂ ਦੀ ਬਦੌਲਤ ਪੱਕਦੀ ਹੈ। ਸਾਡਾ ਵੀ ਫਰਜ਼ ਹੈ ਕਿ ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕਿਉਂਕਿ ਇਹ ਵਿਚਾਰੇ ਦਿੱਲੀ ਨਹੀਂ ਜਾ ਸਕਦੇ ਤਾਂ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਦਾ ਕਰਕੇ, ਇੱਥੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਗੁਰੂ ਨਾਨਕ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ।